ਕਮੇਡੀ ਦੇ ਬਾਦਸ਼ਾਹ ਜਸਵਿੰਦਰ ਭੱਲਾ ਦੀ ਮੌਤ ਹੋ ਗਈ ਹੈ। ਕੀ ਇਹ ਖਬਰ ਸੱਚ ਹੈ ਕਿ ਝੂਠ ਹੈ? ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਕਿ ਸਾਨੂੰ ਦੱਸਿਆ ਜਾਵੇ ਇਹ ਸੱਚ ਹੈ ਕਿ ਝੂਠ ਹੈ। ਦੋਸਤੋ, ਮੈਂ ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਕਿ ਇਹ ਖਬਰ ਸੱਚ ਹੈ, ਬਿਲਕੁਲ ਸੱਚ ਹੈ। ਕਮੇਡੀ ਦੇ ਬਾਦਸ਼ਾਹ, ਹਾਸਿਆਂ ਦੇ ਸਰਤਾਜ ਜਸਵਿੰਦਰ ਭੱਲਾ, ਉਹਨਾਂ ਦੀ ਮੌਤ ਹੋ ਗਈ ਹੈ। ਉਹ ਸਾਨੂੰ ਅਲਵਿਦਾ ਕਹਿ ਗਏ ਨੇ। ਅੱਜ ਸੱਚਮੁੱਚ ਮੇਰਾ ਮਨ ਵੀ ਬਹੁਤ ਦੁਖੀ ਹੈ, ਕਿਉਂਕਿ ਜਸਵਿੰਦਰ ਭੱਲਾ ਵਰਗੇ ਕਲਾਕਾਰ, ਇਦਾਂ ਦੇ ਹੁਨਰਮੰਦ ਕਮੇਡੀਅਨ ਰੋਜ਼ ਨਹੀਂ ਜੰਮਦੇ। ਜਸਵਿੰਦਰ ਭੱਲਾ ਸਾਨੂੰ ਸਾਰਿਆਂ ਨੂੰ ਆਪਣੇ ਘਰ ਦੇ ਜੀਆਂ ਵਰਗਾ ਲੱਗਦਾ, ਕਿਉਂਕਿ ਨਿੱਕੇ ਜਿਹੇ ਹੁੰਦਿਆਂ ਤੋਂ ਲੈ ਕੇ ਉਸ ਨੂੰ ਸੁਣਨ ਲੱਗੇ, ਵੇਖਣ ਲੱਗੇ। ਬਹੁਤ ਸਾਰੇ ਰਿਸ਼ਤੇਦਾਰਾਂ ਨਾਲੋਂ ਵੱਧ ਜਸਵਿੰਦਰ ਭੱਲਾ ਨੂੰ ਆਪਾਂ ਸਾਰਿਆਂ ਨੇ ਦੇਖਿਆ, ਕਿਉਂਕਿ ਹੌਲੀ-ਹੌਲੀ ਸਮਾਜ ਦੇ ਵਿੱਚ ਪਿਆਰ ਮੁਹੱਬਤ ਘਟਿਆ, ਰਿਸ਼ਤੇਦਾਰਾਂ ਦੀਆਂ ਆਉਣੀਆਂ ਜਾਣੀਆਂ ਘਟ ਗਈਆਂ, ਪਰ ਜਸਵਿੰਦਰ ਭੱਲਾ ਹਰ ਮਹੀਨੇ ਹਰ ਇੱਕ ਦੇ ਨਜ਼ਰੀਂ ਪੈਂਦਾ ਰਿਹਾ, ਆਪਣੀ ਕਮੇਡੀ ਦੇ ਰਾਹੀਂ, ਆਪਣੀਆਂ ਫਿਲਮਾਂ ਦੇ ਰਾਹੀਂ। ਔਰ ਅੱਜ ਜਸਵਿੰਦਰ ਭੱਲਾ ਇਸ ਧਰਤੀ ਦੇ ਉੱਪਰ ਨਹੀਂ ਰਹੇ। ਜਸਵਿੰਦਰ ਭੱਲਾ ਹੋਰਾਂ ਦੀ ਮੌਤ ਹੋ ਗਈ ਹੈ। ਮੌਤ ਉਹਨਾਂ ਦੀ ਬ੍ਰੇਨ ਸਟ੍ਰੋਕ ਨਾਲ ਹੋਈ ਦੱਸੀ ਜਾ ਰਹੀ ਹੈ। ਪਿਛਲੇ ਦਿਨਾਂ ਤੋਂ ਉਹ ਹਸਪਤਾਲ ਦੇ ਵਿੱਚ ਭਰਤੀ ਸਨ ਤੇ ਹੁਣ ਉਹ ਚੱਲ ਵਸੇ ਨੇ। ਜਸਵਿੰਦਰ ਭੱਲਾ ਚਾਰ ਮਈ ਉੱਨੀ ਸੌ ਸੱਠ ਨੂੰ ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਪੈਦਾ ਹੋਏ ਸੀ। ਜਸਵਿੰਦਰ ਭੱਲਾ ਨੇ ਬਹੁਤ ਸਖਤ ਮਿਹਨਤ ਕੀਤੀ। ਜਸਵਿੰਦਰ ਭੱਲਾ ਨੇ ਉੱਚੀ ਪੜ੍ਹਾਈ ਕੀਤੀ ਔਰ ਪੜ੍ਹਾਈ ਦੀ ਸਭ ਤੋਂ ਆਖਰੀ ਡਿਗਰੀ ਡੀ ਉਹ ਉਹਨਾਂ ਨੇ ਪਾਸ ਕੀਤੀ ਤੇ ਫਿਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਉਹ ਬਤੌਰ ਪ੍ਰੋਫੈਸਰ, ਬਤੌਰ ਬਤੌਰ ਖੇਤੀਬਾੜੀ ਵਿਗਿਆਨੀ ਦੇ ਤੌਰ ਤੇ ਕੰਮ ਕਰਦੇ ਰਹੇ। ਆਪਣੀ ਪੜ੍ਹਾਈ ਦੇ ਨਾਲ ਨਾਲ ਜਸਵਿੰਦਰ ਭੱਲਾ ਹੋਰਾਂ ਨੇ ਕਮੇਡੀ ਸ਼ੁਰੂ ਕੀਤੀ। ਉਹ ਆਮ ਜ਼ਿੰਦਗੀ ਵਿੱਚ ਵੀ ਬਹੁਤ ਹਸਮੁਖ ਤੇ ਮਜ਼ਾਕੀਆ ਇਨਸਾਨ ਸੀਗੇ। ਉਹਨਾਂ ਨੇ ਸਭ ਤੋਂ ਪਹਿਲਾਂ ਭੰਡਾਂ ਦੀ ਪੇਸ਼ਕਾਰੀ ਦੇ ਨਾਲ ਆਪਣੀ ਕਮੇਡੀ ਸ਼ੁਰੂ ਕੀਤੀ। ਉਸ ਤੋਂ ਬਾਅਦ ਉਹ ਵਿਦਿਆਰਥੀ ਜੀਵਨ ਤੋਂ ਹੀ ਇਸ ਖੇਤਰ ਦੇ ਵਿੱਚ ਆਏ ਤੇ ਫਿਰ ਜਦੋਂ ਉਹ ਪ੍ਰੋਫੈਸਰ ਲੱਗ ਗਏ, ਉਸ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਕਮੇਡੀ ਦਾ ਸਫ਼ਰ ਰੋਕਿਆ ਨਹੀਂ। ਉਹ ਲੋਕਾਂ ਨੂੰ ਹਸਾਉਂਦੇ ਰਹੇ, ਢਿੱਡੀਂ ਪੀੜਾਂ ਪਾਉਂਦੇ ਰਹੇ। ਉਹਨਾਂ ਦੀ ਕਮੇਡੀ ਸੱਚਮੁੱਚ ਬਹੁਤ ਵਿਅੰਗਮਈ ਹੁੰਦੀ ਹੈ। ਔਰ ਜਸਵਿੰਦਰ ਭੱਲਾ ਹੋਰਾਂ ਨੇ ਹੁਣ ਤੱਕ ਸਰਕਾਰਾਂ ਤੇ ਸਿਸਟਮ ਦੇ ਖਿਲਾਫ ਵੀ ਬਹੁਤ ਸਾਰੀ ਕਮੇਡੀ ਕੀਤੀ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਜਸਵਿੰਦਰ ਭੱਲਾ ਜਿਹੜਾ ਉਹਨਾਂ ਦੀ ਇੱਕ ਕਮੇਡੀ ਦੀ ਬਹੁਤ ਸ਼ਾਹਕਾਰ ਪੇਸ਼ਕਾਰੀ ਛਣਕਾਟਾ, ਉਹਨਾਂ ਨੇ ਛਣਕਾਟਾ ਕੈਸਟ ਸ਼ੁਰੂ ਕੀਤੀ, ਫਿਰ ਛਣਕਾਟਾ ਇੱਕ, ਛਣਕਾਟਾ ਦੋ, ਛਣਕਾਟਾ ਤਿੰਨ ਤੇ ਫਿਰ ਛਣਕਾਟਿਆਂ ਦੀ ਝੜੀ ਲਾ ਦਿੱਤੀ। ਉਸ ਤੋਂ ਬਾਅਦ ਜਸਵਿੰਦਰ ਭੱਲਾ ਫਿਲਮਾਂ ਦੇ ਵਿੱਚ ਦਾਖਲ ਹੋਏ। ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਦੀ ਫਿਲਮ ਦੁੱਲਾ ਭੱਟੀ ਆਈ। ਉਸ ਤੋਂ ਬਾਅਦ ਲਗਾਤਾਰ ਉਹ ਫਿਲਮਾਂ ਦੇ ਵਿੱਚ ਸਰਗਰਮ ਰਹੇ ਤੇ ਮੈਨੂੰ ਲੱਗਦਾ ਕੋਈ ਪੰਜਾਬੀ ਦੀ ਇਹੋ ਜਿਹੀ ਫਿਲਮ ਨਹੀਂ ਹੋਣੀ ਜਿਹਦੇ ਵਿੱਚ ਜਸਵਿੰਦਰ ਭੱਲਾ ਦੀ ਮੌਜੂਦਗੀ ਨਾ ਹੋਵੇ। ਜਸਵਿੰਦਰ ਭੱਲਾ ਹੋਰਾਂ ਨੇ ਜਿੱਥੇ ਕਮੇਡੀ ਦੇ ਵਿੱਚ ਕਮਾਲ ਕੀਤੀ ਹੈ, ਉੱਥੇ ਹੀ ਜਸਵਿੰਦਰ ਭੱਲਾ ਹੋਰਾਂ ਨੇ ਸੀਰੀਅਸ ਰੋਲ ਉਹਨਾਂ ਦੇ ਵਿੱਚ ਵੀ ਚਾਰ ਚੰਨ ਲਾਏ। ਜਿੱਥੇ ਵੀ ਜਸਵਿੰਦਰ ਭੱਲਾ ਹੋਰਾਂ ਨੇ ਕੋਈ ਸੀਰੀਅਸ ਰੋਲ ਕੀਤਾ ਹੈ, ਉਹ ਵੀ ਬੜੀ ਸ਼ਿੱਦਤ ਦੇ ਨਾਲ ਯਾਦ ਕੀਤਾ ਜਾਂਦਾ ਹੈ। ਜਸਵਿੰਦਰ ਭੱਲਾ ਹੋਰਾਂ ਦਾ ਅੰਤਮ ਸੰਸਕਾਰ ਮੋਹਾਲੀ ਦੇ ਬਲੌਂਗੀ ਦੇ ਵਿੱਚ ਕੀਤਾ ਜਾਏਗਾ ਔਰ ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਹੈ। ਹਰ ਬੰਦਾ ਦੁਖੀ ਹੋਇਆ, ਮੈਂ ਵੀ ਦੁਖੀ ਹਾਂ, ਤੁਸੀਂ ਵੀ ਦੁਖੀ ਹੋਵੋਗੇ, ਕਿਉਂਕਿ ਸਭ ਨੂੰ ਇੰਜ ਲੱਗ ਰਿਹਾ ਜਿਵੇਂ ਘਰ ਪਰਿਵਾਰ ਦਾ ਕੋਈ ਮੈਂਬਰ ਤੁਰ ਗਿਆ। ਜਸਵਿੰਦਰ ਭੱਲਾ ਘਟੀਆ ਰਾਜਨੀਤੀ ਦੇ ਵਿੱਚ ਨਹੀਂ ਆਏ। ਜਸਵਿੰਦਰ ਭੱਲਾ ਨੂੰ ਕਈ ਵਾਰ ਰਾਜਨੀਤਿਕ ਪਾਰਟੀਆਂ ਨੇ ਰਾਜਨੀਤੀ 'ਚ ਆਉਣ ਲਈ ਕਿਹਾ, ਪਰ ਜਸਵਿੰਦਰ ਭੱਲਾ ਰਾਜਨੀਤੀ 'ਚ ਆਉਣ ਤੋਂ ਨਾ ਕਰਦੇ ਰਹੇ, ਕਿਉਂਕਿ ਜਸਵਿੰਦਰ ਭੱਲਾ ਨੂੰ ਇਹ ਲੱਗਦਾ ਸੀ ਕਿ ਘਟੀਆ ਸਿਆਸਤ ਤੇ ਘਟੀਆ ਰਾਜਨੀਤੀ 'ਚ ਬੰਦਾ ਘਟੀਆ ਹੀ ਹੋ ਜਾਂਦਾ। ਇਸ ਕਰਕੇ ਉਹ ਕਦੇ ਵੀ ਝੂਠੇ ਵਾਅਦਿਆਂ, ਝੂਠੇ ਲਾਰਿਆਂ ਤੇ ਠੱਗੀ ਤੇ ਆਧਾਰਿਤ ਜਿਹੜੀ ਇਸ ਟਾਈਮ ਰਾਜਨੀਤੀ ਚੱਲ ਰਹੀ ਹੈ, ਇਹਦੇ 'ਚ ਕਦੇ ਨਹੀਂ ਆਏ। ਵੱਖ-ਵੱਖ ਪਾਰਟੀਆਂ ਨੇ ਹੁਣ ਤੱਕ ਲੋਕਾਂ ਨੂੰ ਬੇਵਕੂਫ ਬਣਾਇਆ, ਝੂਠੇ ਲਾਰੇ ਲਾਏ ਨੇ ਤੇ ਜਸਵਿੰਦਰ ਭੱਲਾ ਨੇ ਆਪਣੀ ਕਮੇਡੀ ਦੇ ਰਾਹੀਂ ਉਸ ਝੂਠੇ ਲਾਰਿਆਂ ਤੇ ਲੋਕਾਂ ਦੇ ਨਾਲ ਧੋਖੇਬਾਜ਼ੀ ਜਿਹੜੀ ਹੁੰਦੀ ਆ, ਉਹਨੂੰ ਉਜਾਗਰ ਕੀਤਾ ਹੈ। ਅੱਜ ਜਸਵਿੰਦਰ ਭੱਲਾ ਧਰਤੀ ਤੇ ਨਹੀਂ ਰਹੇ। ਉਹਨਾਂ ਦੀਆਂ ਯਾਦਾਂ ਉਹਨਾਂ ਦੀ ਕਮੇਡੀ ਦੇ ਰੂਪ 'ਚ, ਉਹਨਾਂ ਦੀਆਂ ਫਿਲਮਾਂ ਦੇ ਰੂਪ 'ਚ ਸਾਡੇ ਕੋਲ ਮੌਜੂਦ ਨੇ। ਉਹਨਾਂ ਨੇ ਸੱਚਮੁੱਚ ਫਿਲਮਾਂ ਦੇ ਵਿੱਚ ਕਮਾਲ ਕੀਤੀ ਹੈ। ਤੁਸੀਂ ਉਹਨਾਂ ਦੀਆਂ ਫਿਲਮਾਂ ਚਾਹੇ ਕੈਰੀ ਔਨ ਜੱਟਾ ਦੇਖ ਲਓ, ਚਾਹੇ ਜਿੰਨੀਆਂ ਵੀ ਉਸ ਤੋਂ ਬਾਅਦ ਫਿਲਮਾਂ ਆਈਆਂ, ਉਹਨਾਂ ਨੇ ਬੁਢਾਪੇ ਦੀ ਉਮਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪੈਂਹਠ ਸਾਲ ਦੀ ਉਮਰ ਇਸ ਟਾਈਮ ਉਹਨਾਂ ਦੀ ਸੀ ਤੇ ਰਿਟਾਇਰਮੈਂਟ ਤੋਂ ਬਾਅਦ ਜਦੋਂ ਕੰਮ ਤੋਂ ਰਿਟਾਇਰ ਹੋ ਗਏ, ਉਸ ਤੋਂ ਬਾਅਦ ਉਹਨਾਂ ਨੇ ਬੜੀ ਜਾਨਦਾਰ ਕਮੇਡੀ ਕੀਤੀ ਹੈ। ਹਮੇਸ਼ਾ ਉਹ ਐਕਟਿਵ ਰਹਿੰਦੇ ਸੀ, ਚੁਸਤ ਦਰੁਸਤ ਰਹਿੰਦੇ ਸੀ ਔਰ ਬ੍ਰੇਨ ਸਟ੍ਰੋਕ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ।